ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਬਲੌਗ ਸ਼ੁਰੂ ਕਰਦੇ ਹਾਂ ਦੁਪਹਿਰ ਤੋਂ। ਟਾਈਮ ਹੋ ਗਿਆ ਭਾਈ ਗਿਆਰਾਂ ਵੱਜ ਗਏ ਪਚਵੰਜਾ ਮਿੰਟ ਹੋ ਗਏ ਤੇ ਦਿਨ ਹੈਗਾ ਅੱਜ ਵੀਰਵਾਰ ਦਾ, ਤਰੀਕ ਹੈਗੀ ਅੱਜ ਦੋ ਮਈ। ਠੀਕ ਆ ਜੀ, ਦੋ ਤਰੀਕ ਆ, ਦਿਨ ਵੀਰਵਾਰ ਦਾ। ਅੱਜ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਉਹ ਵੀ ਮੈਂ ਦੇਖਿਆ ਸੀ ਪਹਿਲਾਂ ਦਿਨ, ਤਰੀਕ, ਦਿਨ ਫੇਰ ਵੀ ਯਾਦ ਸੀ, ਤਰੀਕ ਯਾਦ ਨਹੀਂ ਸੀਗੀ। ਠੀਕ ਆ ਜੀ, ਤੇ ਸਿਹਤ ਕੁਛ ਠੀਕ ਆ, ਕੁਛ ਠੀਕ ਨਹੀਂ। ਜ਼ਿਆਦਾ ਪ੍ਰੋਬਲਮ ਹੁਣ ਮੈਨੂੰ ਆ ਰਹੀ ਆ ਕਿਉਂਕਿ ਬਾਰ-ਬਾਰ ਮੇਰਾ ਮੂੰਹ ਸੁੱਕੀ ਜਾਂਦਾ ਪਾਣੀ ਦੀ, ਪਾਣੀ ਦੀ ਪ੍ਰੋਬਲਮ ਆ। ਬਾਕੀ ਹੋਰ ਪ੍ਰੋਬਲਮ ਸਾਰੀ ਠੀਕ ਆ। ਹੁਣ ਹਾਲੇ ਤੱਕ ਦਵਾਈ ਖਾਂਦੀ ਆ, ਦਵਾਈ ਖਾਂਦੇ ਖਾਂਦੇ ਠੀਕ ਹੋ ਜਾਵਾਂ, ਦਵਾਈ ਛੱਡਣ ਤੋਂ ਬਾਅਦ ਵੀ ਠੀਕ ਰਵਾਂ, ਵਾਹਿਗੁਰੂ ਅੱਗੇ ਅਰਦਾਸ ਕਰਿਓ। ਠੀਕ ਆ ਜੀ, ਤੇ ਹੁਣ ਆਪਾਂ ਬਲੌਗ ਸ਼ੁਰੂ ਕਰਦੇ ਆ। ਬਾਹਰ ਚਾਹ ਲੈ ਕੇ ਜਾਣੀ ਆ ਤੇ ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹੁਣੇ ਹੀ ਕਹਿੰਦੇ ਆ ਤੁਹਾਨੂੰ, ਹੁਣੇ ਹੀ ਲਾਈਕ ਕਰ ਦਿਓ, ਕਰ ਦਿਓ ਜਾ ਕੇ। ਤੇ ਚੈਨਲ ਤੇ ਪਹਿਲੀ ਵਾਰੀ ਆਏ, ਵੀਡੀਓ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਓ, ਬੈਲ ਦੇ ਨਾਲ ਕਰਿਓ, ਬੈਲ ਆਈਕਨ ਦਾ ਬਟਨ ਜਿਹੜਾ ਆਲ ਤੇ ਕਰ ਦਿਓ, ਉਹ ਦਬਾਉਣਾ ਨਾ ਭੁੱਲਿਓ। ਠੀਕ ਆ ਜੀ, ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਦੇਖਦੇ ਹਾਂ ਅੱਜ ਤੁਹਾਡੇ ਨਾਲ ਕੀ ਕੀ ਸ਼ੇਅਰ ਹੁੰਦਾ। ਤੇ ਕੱਲ ਮੈਂ ਸ਼ਾਪਿੰਗ ਕਰਕੇ ਆਈ ਸੀ ਥੋੜੀ ਜਿਹੀ, ਉਹ ਵੀ ਤੁਹਾਨੂੰ ਦਿਖਾਉਣੀ ਆ ਵੀ ਕੀ ਕੀ ਸ਼ਾਪਿੰਗ ਕੀਤੀ ਆ। ਜ਼ਿਆਦਾ ਨਹੀਂ ਸੀ ਕੀਤੀ, ਥੋੜੀ ਉਹ ਕੀਤੀ ਸੀਗੀ ਕਿਉਂਕਿ ਇੱਕ ਤਾਂ ਦੁਪਹਿਰ ਵਾਲੀ ਸੀਗੀ, ਇੱਕ ਥੋੜ੍ਹਾ ਜਿਹਾ ਗਰੋਸਰੀ ਲਿਆਂਦੀ ਸੀ ਆਪਾਂ ਨੇ, ਥੋੜ੍ਹੇ ਜਿਹੇ ਮੇਰੇ ਆਪ ਦੇ ਕੱਪੜੇ ਜਿਹੇ ਸੀਗੇ। ਕੀ ਲਿਆਂਦੇ ਆ ਤੁਹਾਨੂੰ ਦਿਖਾਉਂਦੇ ਆ ਬਾਅਦ ਦੇ ਵਿੱਚ, ਸਾਰੀ ਸਾਰੀ ਚੀਜ਼ ਦਿਖਾਉਂਗੀ, ਨੂਣ ਤੇਲ ਤੋਂ ਲੈ ਕੇ ਵੀ ਕੀ ਕੀ ਲਿਆਂਦਾ ਆਪਾਂ ਨੇ। ਠੀਕ ਹੈ ਜੀ, ਫਿਲਹਾਲ ਆਪਾਂ ਚਾਹ ਪਾ ਲਈਏ। ਚਾਹ ਬਣ ਗਈ ਆਪਣੀ। ਮੈਂ ਇੱਥੇ ਖੜ੍ਹ ਕੇ ਵਲੌਗ ਸ਼ੁਰੂ ਕਰਨ ਲੱਗੀ ਸੀ, ਇੱਥੇ ਵੀਡੀਓ ਨਹੀਂ ਚੰਗੀ ਤਰ੍ਹਾਂ ਆਉਂਦੀ ਕਿਉਂਕਿ ਮੈਂ ਰਸੋਈ ਦੇ ਮੂਹਰੇ ਪਰਦਾ ਲਾਤਾ। ਇੱਥੇ ਮੈਂ ਪਰਦਾ ਲਾਤਾ ਕਿਉਂਕਿ ਮੱਖੀਆਂ ਜਿਹੜੀਆਂ ਸਾਡੇ ਨਾ ਬਹੁਤ ਜ਼ਿਆਦਾ ਨੇ, ਉਹ ਅੰਦਰ ਵੜਦੀਆਂ ਨੇ। ਬਾਹਰ ਲੱਗੇ ਹੋਏ ਆਪਣੇ ਤੂੜੀ ਚੱਕਣ, ਜਿਹੜੀ ਆਪਣੇ ਬਾਹਰ ਤੂੜੀ ਪਈ ਸੀਗੀ ਔਲੂ ਕੋਲੇ, ਉਹ ਤੂੜੀ ਨੂੰ ਅੱਜ ਅੰਦਰ ਚੱਕਦੇ ਆ। ਫਿਰ ਭਾਈ ਡਰ ਲੱਗਦਾ ਲੋਕਾਂ ਨੇ ਅੱਗਾਂ ਲਾਉਣ ਲੱਗ ਜਾਣਾ ਤੇ ਨਾਲ ਮੀਂਹ ਹਨੇਰੀ ਤੋਂ ਡਰ ਲੱਗਦਾ, ਤੂੜੀ ਜਿਹੜੀ ਬਹੁਤ ਮਹਿੰਗੀ ਆ, ਖਰਾਬ ਹੋ ਜੂਗੀ ਫਿਰ। ਪਹਿਲਾਂ ਚਾਹ ਦੇ ਆਈਏ, ਆ ਕੇ ਫਿਰ ਭਾਂਡੇ ਮਾਂਜਦੇ ਆ। ਕੰਮ ਜਿਹੜਾ ਕਰਨ ਨੂੰ ਦਿਲ ਤਾਂ ਬਹੁਤ ਕਰਦਾ, ਬਟ ਕੰਮ ਹੁੰਦਾ ਹੌਲੀ ਹੌਲੀ ਆ, ਇਹ ਨਹੀਂ ਹੈਗਾ ਵੀ ਜਲਦੀ ਜਲਦੀ ਮੈਂ ਕੰਮ ਕਰ ਲੂੰਗੀ।
ਜਲਦੀ ਜਲਦੀ ਕੰਮ ਨਹੀਂ ਹੁੰਦਾ ਹੈਗਾ, ਹੌਲੀ ਹੌਲੀ ਕੰਮ ਹੁੰਦਾ। ਜਲਦੀ ਕਰਦੀ ਆ ਤੇ ਫਿਰ ਮੈਨੂੰ ਸਾਹ ਜਿਹਾ ਚੜ ਜਾਂਦਾ ਆ। ਤੇ ਚਾਹ ਦੇ ਆਈਏ ਉਹਨਾਂ ਨੂੰ ਆਪਾਂ ਬਾਹਰ, ਚਾਹ ਤੇ ਪਾਣੀ। ਕੰਮ ਕਰਦੇ ਆ ਬੰਦੇ ਆਪਣੇ। ਇੱਥੇ ਲਾਤੀ ਤੂੜੀ। ਉੱਤੇ ਹੈਗਾ ਕੋਈ ਤੂੜੀ ਤੇ? ਹੈਗਾ ਹੈਗਾ ਬੰਦਾ ਹਿੱਲਦਾ ਉੱਤੇ। ਆ ਜਾਓ, ਚਾਹ ਪੀ ਲਓ। ਦਿਖਦਾ ਨਹੀਂਗਾ ਬੰਦਾ, ਉੱਪਰ ਹੀ ਆ। ਮਿੱਠੀ ਨਹੀਂ ਮਿੱਠੀਏ, ਕਿਵੇਂ ਬੈਠੀ ਆ ਟਿਕ ਟਿਕੀ ਲਾਈ। ਉੱਥੋਂ ਤੂੜੀ ਚੱਕਦੇ ਆ। ਆਹ ਖੰਭਾ ਲੱਗ ਗਿਆ ਇੱਕ, ਇੱਕ ਆ ਲੱਗ ਗਿਆ, ਇੱਕ ਆ ਲੱਗ ਗਿਆ। ਅਜੀਬ ਜਿਹੇ ਲੱਗਦੇ ਆ ਮੈਨੂੰ ਤਾਂ ਦੋਨੋਂ, ਸਾਡੇ ਘਰ ਦੇ ਜਾਣੀ ਹੈਗੇ ਤਾਂ ਦੂਰ। ਆਹ ਵਾਲਾ ਤੇ ਆਹ ਵਾਲਾ ਹੈਗੇ ਤਾਂ ਦੂਰ, ਪਰ ਹੋਰ ਤਰ੍ਹਾਂ ਲੱਗਦਾ ਓਪਰਾ ਜਿਹਾ। ਆਪਣੇ ਅਮਰੂਦ ਨੂੰ ਫੁੱਲ ਲੱਗਿਆ ਏ, ਖਾਸੇ ਸਾਰੇ ਅਮਰੂਦ ਖਾਇਆ ਕਰਾਂਗੇ। ਕੱਲ ਮੈਨੂੰ ਡਾਕਟਰ ਨੇ ਵੀ ਕਿਹਾ, ਕਹਿੰਦੇ ਫਰੂਟ ਜ਼ਿਆਦਾ ਖਾਇਆ ਕਰੋ। ਆਦੇ ਮੈਨੂੰ ਫੁੱਲ ਲੱਗਿਆ ਏ
ਹਾਂ, ਅਮਰੂਦ ਹੈ ਫੁੱਲ ਸਾਰੇ ਨੇ, ਘੱਟ ਲੱਗੇ ਨੇ।
ਅਮਰੂਦ। ਹਾਂ,
ਪਹਿਲਾਂ ਜਦੋਂ ਨਵਾਂ ਸੀ ਉਦੋਂ ਬਹੁਤ ਲੱਗੇ।
ਫਲ ਫਲ ਪੈ ਜਾਵੇ ਐਤਕੀ ਖਾਸਾ ਸਾਰਾ।
ਅੰਬ ਨੂੰ ਅੰਬ ਨੂੰ।
ਅੰਬ ਦਾ ਤਾਂ ਝੜ ਗਿਆ ਬੂਰ ਜਿਹਾ, ਪਤਾ ਨਹੀਂ ਮੀਂਹ ਹਨੇਰੀ ਨਾਲ, ਪਤਾ ਨਹੀਂ ਪਊ ਪਤਾ ਨਹੀਂ, ਦੇਖਦੇ ਆ। ਆਪਣੀ ਤੁਰ ਪਈਆਂ, ਨਿੱਕੇ ਨਿੱਕੇ ਕੱਦੂ ਲੱਗੇ ਹੋਏ ਆ। ਬੂਰ ਜਿਹਾ ਤਾਂ ਝੜ ਗਿਆ, ਲੱਗਿਆ ਤਾਂ ਹੋਇਆ ਸੀ।
ਚਲ ਕੋਈ ਨਾ।
ਚੱਲ ਦੇਖੀ ਜਾਊ। ਪੌਦ ਤਾਂ ਹੋ ਗਿਆ ਪੌਦ।
ਡੇਕਾਂ ਬਹੁਤ ਹੈ।
ਡੇਕਾਂ ਸੱਚੀ ਗੱਲ ਆ ਤੇ ਬਹੁਤ ਹੋਈਆਂ ਹੋਈਆਂ ਨੇ। ਮਿਰਚ ਅੱਜ ਇੱਕ ਤੋੜ ਕੇ ਲੈ ਗਏ ਨੇ ਉਧਰੋਂ। ਟਮਾਟਰ ਵੀ ਲੱਗਣਗੇ, ਚੱਪਣ ਕੱਦੂ ਵੀ ਲੱਗਣਗੇ, ਲੱਗੇ ਹੋਏ ਆ, ਨਿੱਕੇ ਨਿੱਕੇ ਆ। ਇੱਕ ਖੀਰਾ ਆਪਾਂ ਕਰ ਲਿਆ ਇੱਥੋਂ ਤੋੜ ਕੇ ਖਾ ਲਿਆ। ਆਏ ਹੋਏ ਆ ਜਾਓ, ਪਾਣੀ ਤਾਂ ਪਾਇਆ ਪਿਆ, ਪਕੜੀ ਪਾਣੀ।
ਲਓ, ਆਹੀ ਕੰਮ ਰਹਿ ਗਏ ਬਸ ਜੱਟ ਕੋਲ ਨਹੀਂ। ਆ ਦੇ ਲੈ, ਮੀਂਹ ਨਾ ਗਿੱਲੀ ਜਿਹੀ ਹੋ ਗਈ। ਹਵਾ ਦੇਖ ਲਓ ਕਿੰਨੀ ਚੱਲਦੀ ਆ, ਉਡਾ ਕੇ ਲੈ ਜਾਵੇ ਇੰਨੀ ਹਵਾ। ਉਹ ਤੱਤੀ ਹਵਾ ਚੱਲਦੀ ਆ ਨਾ, ਸ਼ਾਮੇ ਠੰਡੀ ਲੱਗਦੀ ਆ, ਧੁੱਪੇ ਖੜ ਤੱਤੀ ਲੱਗਦੀ ਆ।
ਨਹੀਂ ਠੰਡੀ।
ਢਾਈ ਵਿੱਘੇ ਦੀ ਤੂੜੀ ਚੱਕਤੀ, ਢਾਈ ਦੀ ਰਹਿ।
ਢਾਈ ਵਿੱਘੇ ਦੀ ਤੂੜੀ ਚੱਕਤੀ ਸਾਰੇ।
कितना पैसा देगा?
ਕਿਤਨਾ ਪੈਸਾ ਮਿਲੇਗਾ?
चार सौ दिहाड़ी में जाएंगे।
ਕਾਟੋ ਦੇ ਕੀ ਕਰਦੀ ਹੈ? ਆ ਦੇ
ਪਤਾ ਨਹੀਂ ਪਊ, ਪਤਾ ਨਹੀਂ ਨਹੀਂ।
ਰੂੜੀ ਤੇ ਬੈਠੀ ਆ, ਲੈ ਉਹਦੀ ਵੀਡੀਓ ਬਣਾਵਾਂ।
इतना बालन कहाँ जाने?
ਨੀਂਦ ਆਤੀ ਹੈ।
ਚੁੱਲ੍ਹੇ ਮੇ ਬਣਾਏ ਖੋਆ।
ਹਾਂ, ਸੱਚੀ ਗੱਲ ਆ, ਆਪਣੇ ਤਾਂ ਬਾਲਣੇ ਵਾਧੂ ਵਿਆਹ ਡੱਕੇ ਪਏ ਨੇ, ਹੁਣ ਚੁੱਲ੍ਹਾ ਬਾਲਦੇ ਨਹੀਂ। ਹੁਣ ਚੁੱਲ੍ਹਾ ਬਾਲਿਆ ਕਰਾਂਗੇ ਆਪਾਂ, ਚੁੱਲ੍ਹੇ ਤੇ ਆਥਣ ਵੇਲੇ ਰੋਟੀ ਬਣਾਇਆ ਕਰਾਂਗੇ।
ਬਾਲਣ ਤਾਂ ਤੇ ਬਾਅਦ
ਬਾਲਣ ਕੋਠੇ ਤੇ ਝਾੜਤਾ ਇੰਨਾ
ਬਾਲਣ ਜੇ ਕਿਸੇ ਬਾਲਣ ਚਾਹੀਦਾ ਜੀ, ਕੰਟੈਕਟ ਕਰ ਲਓ, ਨੰਬਰ ਬੋਲਦਾ ਮੈਂ।
ਡੇਕਾਂ ਕਿਉਂ ਕਿਉਂ ਗਾਂ ਬਥੇਰਾ ਲੱਗ ਜਾਣਾ।
ਨਾ। ਨਹੀਂ, ਗਾਹਾਂ ਸਿਆਲਾਂ 'ਚ ਬਥੇਰਾ ਲੱਗਦਾ, ਜਾਨੂੰ ਆਹ ਹੋਰ ਹੋ ਜਾਂਦਾ।
ਜਾਨੂੰ ਹੋਰ ਚੰਗਾ ਦੇਣਾ।
ਨਹੀਂ, ਹੁਣ ਨਹੀਂ ਸੰਗਾਉਣੀ। ਦੋ ਦੋ ਤਿੰਨ ਸਾਲ,
ਪਤਾ ਕੀ ਗੱਲ ਆ, ਚੁੱਲ੍ਹਾ ਘੱਟ ਬਾਲਦੇ ਆ, ਗੀਜ਼ਰ ਵੱਧ ਬਾਲਦੇ ਆ। ਗੀਜ਼ਰ 'ਚ ਪਾਥੀਆਂ ਚੱਲਦੀਆਂ ਨੇ।
ਤਿੰਨ ਸਾਲ ਨੀ।
ਐਤਕੀ ਗੀਜ਼ਰ 'ਚ ਮੈਂ ਡੱਕੇ ਪਾਏ, ਗੀਜ਼ਰ ਲੀਕ ਹੋਇਆ ਹੋਇਆ ਥੱਲਿਓਂ।
ਆ ਇਹ ਨਵੇਂ ਪੱਤੇ ਕਹੇ ਜੀ ਕੱਢਦੀ ਹੈ ਇਹ ਹੈ।
ਓਏ ਹਾਂ, ਇਹ ਕੀ ਗੱਲ ਆ?
ਇਹ ਕੀ ਓਏ?
ਦੇਖ ਨਾ, ਆਹ ਦੇਖੋ, ਆਹ ਜਿਹੜੇ ਮੂਹਰੇ ਨੁੱਕਰ ਤੇ ਪੱਤੇ ਨੇ, ਇਹ ਕਿੱਦਾਂ ਦੇ ਪੱਤੇ ਨੇ?
ਨਿਊ ਫਲ ਪਊ ਫਲ।
ਫਲ ਅੰਬ ਨੂੰ ਤਾਂ ਪਿਆ ਨਹੀਂ, ਇਹ ਵਾਧੂ ਪਈ ਜਾਂਦਾ। ਉਹਨੂੰ ਕਿੰਨੀਆਂ ਲੱਗੀਆਂ, ਉਹ ਤਾਂ ਆਈ ਇੱਧਰ ਝੁਕੀ ਹੋਈ ਹੈ।
ਹਾਂ, ਉਹਨੂੰ ਵੀ ਨਮੋਲੀਆਂ ਲੱਗੀਆਂ ਹੋਈਆਂ ਨੇ ਉਹਨੂੰ। ਉਹ ਕਿਵੇਂ ਬੀਂਗੀ ਜਿਹੀ ਖੜੀ ਹੈ।
ਡੰਗਰਾਂ ਨੂੰ ਪਾ ਦਾਂਗੇ ਮੈਂ ਕਹਿੰਦਾ।
ਆਹੋ, ਪਾ ਦੇਵੇ ਇਹ, ਇਹਨਾਂ 'ਚ ਗੁਣ ਹੁੰਦਾ।
ਕਰੋ ਸਾਫ।
ਆਹੀ ਕੰਮ ਰਹਿ ਗਏ ਬਿੱਲੋ ਜੱਟ ਕੋਲੇ ਨੀ, ਆਹੀ ਕੰਮ। ਕਿੱਥੇ ਜੀ ਚੜਦੇ ਹੋ?
ਆਪਣਾ ਘਰ ਆ, ਜਿੱਥੇ ਦੀ ਮਰਜ਼ੀ ਚੱਲ।
ਮਿੱਠੀ, ਤੇਰੇ ਲਈ ਖਰਾਕਾਂ ਖਰਾਕ ਜਮਾ ਹੋ ਰਹੀ ਆ ਤੇਰੇ ਲਈ। ਆਪਣਾ ਘਰ ਕਹਿੰਦੇ ਤਾਂ ਹੁੰਦੇ ਆ, ਕਹਿੰਦੇ ਆਪਦਾ ਘਰ ਕਿਸੇ ਚੀਜ਼ ਦਾ ਨਾ ਡਰ, ਕਹਿੰਦੇ ਤਾਂ ਕੁਝ ਹੋਰ ਹੁੰਦੇ ਆ। ਹੁਣ ਮੈਂ ਕਾਹਨੂੰ ਕਹਿਣਾ, ਕੋਈ ਵੀਡੀਓ ਦੇਖਦੇ ਸਮੇਂ ਰੋਟੀ ਵੀ ਖਾਂਦਾ ਹੁੰਦਾ।
ਤੂੜੀ ਨਾ ਭਰ, ਤੂੜੀ ਨਾ ਭਰ।
ਤੂੰ ਨਾ ਉਹ ਆਪਦਾ ਘਰ ਤੂੜੀ ਨਾ ਭਰ, ਹੈਂ, ਸਾਰਾ ਸਾਲ ਮੌਜ ਕਰ।
ਗਗਨ ਕੋ ਕੋਕਰੀ।
ਗਗਨ ਕੋਕਰੀ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ ਕੱਲ ਕਿਹੜੀ ਕੀ ਕਿਸ ਚੀਜ਼ ਦੀ ਸ਼ਾਪਿੰਗ ਕੀਤੀ ਤੇ ਕੀ ਕੀ ਲਿਆਂਦਾ, ਤੁਹਾਨੂੰ ਦਿਖਾਉਣੀ ਆ, ਕਿਉਂਕਿ ਤੁਹਾਨੂੰ ਦਿਖਾਉਣਾ ਵੀ ਮੇਰਾ ਫਰਜ਼ ਆ ਬਈ ਤੁਸੀਂ ਵੀ ਮੇਰੀ ਇੱਕ ਫੈਮਿਲੀ ਹੋ, ਇੰਨਾ ਪਿਆਰ ਕਰਦੇ ਹੋ। ਤੇ ਸਭ ਤੋਂ ਪਹਿਲਾਂ ਤਾਂ thanks ਤੁਹਾਡਾ ਬਹੁਤ ਬਹੁਤ, ਤੁਸੀਂ ਕਮੈਂਟ ਕਰਨ ਲੱਗੇ।
ਕਈ ਵਿਊਅਰਸ ਇਦਾਂ ਦੇ ਨੇ ਜਿਹੜੇ ਕਹਿੰਦੇ ਆ ਵੀ ਜਦੋਂ ਦਾ ਚੈਨਲ ਬਣਿਆ, ਪਹਿਲੇ ਚੈਨਲ ਤੋਂ ਲੈ ਕੇ ਹੁਣ ਤੱਕ ਅਸੀਂ ਵੀ ਤੁਹਾਡੀ ਨਾ ਨਾਲ ਜੁੜੇ ਹੋਏ ਆ। ਤਾਂ ਪਲੀਜ਼ ਤੁਸੀਂ ਕਮੈਂਟ ਡੇਲੀ ਕਰਿਆ ਕਰੋ, ਬਹੁਤ ਵਧੀਆ ਲੱਗਦਾ। ਇਹੀ ਇੱਕ ਪਾਵਰ ਆ ਜਿਹੜੀ ਵਲੌਗ ਬਣਾਉਣ ਨੂੰ ਆਪਾਂ ਨੂੰ ਰੋਜ਼ ਅੰਦਰੋਂ ਇੱਕ ਕਾਹਲ ਪੈਂਦੀ ਆ ਵੀ ਆਪਾਂ ਵਲੌਗ ਬਣਾਈਏ, ਹਨਾ। ਇਹੀ ਇੱਕ ਪਾਵਰ ਆ। ਇਸ ਪਾਵਰ ਨੂੰ ਤੁਸੀਂ ਹੋਰ ਵਧਾਓ, ਥੋੜ੍ਹੀ ਜਿਹੀ ਪਾਵਰ ਹੋਰ ਆ ਜਾਵੇ, ਹਨਾ। ਜਿੱਦਾਂ ਹੁਣ ਮੈਂ ਕਿੰਨੀ ਬਿਮਾਰ ਸੀਗੀ, ਜਦੋਂ ਤੁਹਾਡੇ ਕਮੈਂਟਸ ਪੜ੍ਹਦੇ ਆ ਸਾਰੀ ਬਿਮਾਰੀ, ਸਾਰੀ ਥਕਾਨ ਦੂਰ ਹੋ ਜਾਂਦੀ ਆ। ਤੇ ਪਲੀਜ਼ ਤੁਸੀਂ ਡੇਲੀ ਕਮੈਂਟਸ ਕਰਿਆ ਕਰੋ। ਤੇ ਇੱਕ ਦੀਦੀ ਨੇ, ਉਹਨਾਂ ਨੇ ਦੱਸਿਆ ਵੀ ਅਸੀਂ ਇਸ ਜਗ੍ਹਾ ਤੋਂ ਦੇਖਦੇ ਹਾਂ, ਮੁਕਤਸਰ ਤੋਂ ਦੇਖਦੇ ਹਾਂ, ਹਨਾ। ਇੱਕ ਵੀਰੇ ਨੇ ਦੱਸਿਆ ਤੇ ਇੱਕ ਹੋਰ ਆਈਡੀ ਆ, ਮੈਂ ਦੇਖ ਕੇ ਥੋੜ੍ਹਾ ਜਿਹਾ ਨੋਟ ਕਰਕੇ ਦੱਸੂੰਗੀ, ਉਹਨਾਂ ਦਾ ਸ਼ਾਇਦ ਦਿਮਾਗ ਚੋਂ ਨਿਕਲ ਗਿਆ। ਉਹ ਵੀ ਕਹਿੰਦੇ ਆ, ਕਹਿੰਦੇ ਅਸੀਂ ਵਲੌਗ ਸ਼ੁਰੂ ਕਰਨਾ ਹੈ। ਹਾਂਜੀ, ਜ਼ਰੂਰ ਕਰੋ, ਬਹੁਤ ਵਧੀਆ ਗੱਲ ਆ, ਤੁਸੀਂ ਵਲੌਗ ਸ਼ੁਰੂ ਕਰੋ, ਬਹੁਤ ਵਧੀਆ ਲੱਗਦਾ। ਤੇ ਇਹਦੇ ਵਿੱਚ ਕੁਛ ਨਹੀਂ ਕਰਨਾ ਹੁੰਦਾ, ਤੁਸੀਂ ਘਰ ਬੈਠ ਕੇ ਜੇ ਮਤਲਬ ਇੱਕ ਚੀਜ਼ ਕਰਨੀ ਹੁੰਦੀ ਆ, ਹੋਰ ਕੁਛ ਨਹੀਂ ਕਰਨਾ, ਇੱਕੋ ਹੀ ਕੰਮ ਆ ਜਿਹੜਾ ਤੁਸੀਂ YouTube channel ਸ਼ੁਰੂ ਕਰਨ ਤੋਂ ਪਹਿਲਾਂ ਇੱਕੋ ਹੀ ਕੰਮ ਕਰਨਾ, ਪੇਸ਼ੈਂਟ ਰੱਖਣਾ ਆ, ਧੀਰਜ ਰੱਖਣੀ ਆ, ਸਹਿਜ ਮਤੇ ਕਰਨਾ ਸਾਰਾ ਕੰਮ। ਇਹ ਨਹੀਂ ਹੈਗਾ ਵੀ ਤੁਸੀਂ ਇੱਕ ਵੀਡੀਓ ਪਾਈ, ਦੋ ਪਾਈ, ਤਿੰਨ ਪਾਈ, ਤੁਸੀਂ ਕਹਿ ਦੋ ਨਾ ਵਿਊ ਨਹੀਂ ਆਉਂਦੇ, ਕੁਛ ਨਹੀਂ ਆਉਂਦਾ ਹੈਗਾ। ਜਿੰਨਾ ਸਹਿਜੇ ਚੱਲੋਗੇ, ਜਿਵੇਂ ਕਹਿੰਦੇ ਸਹਿਜ ਪੱਕੇ ਸੋ ਮੀਠਾ ਹੋਏ, ਜਿੰਨਾ ਸਹਿਜ ਨਾਲ ਚੱਲੋਗੇ ਉਦੋਂ ਵੱਧ ਤੁਹਾਨੂੰ ਫਲ ਮਿੱਠਾ ਮਿਲੂਗਾ, ਠੀਕ ਆ ਜੀ। ਕਦੇ ਵੀ ਕਾਹਲ ਨਹੀਂ ਕਰਨੀ, ਕੰਟੈਂਟ ਵਧੀਆ ਰੱਖੋ ਆਪਣਾ, ਹਨਾ। ਜਿੱਦਾਂ ਹੁਣ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਤੁਸੀਂ ਕਹਿੰਦੇ ਹੋ ਬਹੁਤ ਵਧੀਆ ਲੱਗਦੀ ਆ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਹੱਥ ਜੋੜ ਕੇ ਦਿਲ ਤੋਂ ਧੰਨਵਾਦ ਆ ਤੁਹਾਡਾ। ਤੁਹਾਨੂੰ ਮੇਰੀ ਵੀ ਵੀਡੀਓ ਵਧੀਆ ਲੱਗਦੀ ਹੈ। ਜਿੱਦਾਂ ਹੁਣ ਮੈਂ YouTube 'ਤੇ ਆਈ ਹਾਂ, ਮੈਨੂੰ ਕੋਈ ਨਹੀਂ ਸੀ ਜਾਣਦਾ, ਕੋਈ ਨਹੀਂ ਸੀ ਪਹਿਚਾਣਦਾ, ਆਪਦੇ ਘਰ ਦੇ ਮੈਂਬਰ ਜਾਣਦੇ ਸੀ, ਆਸ ਗੁਆਂਢ ਜਾਣਦਾ ਸੀ, ਸਹੁਰਿਆਂ ਫੈਮਿਲੀ 'ਚ ਜਾਣਦੇ ਸੀ, ਪੇਕਾ ਫੈਮਿਲੀ 'ਚ ਜਾਣਦੇ ਸੀ, ਤੁਸੀਂ ਤਾਂ ਨਹੀਂ ਸੀ ਜਾਣਦੇ। ਜੇ ਹੁਣ ਮੈਂ YouTube 'ਤੇ ਆਈ ਹਾਂ, ਸੋਸ਼ਲ ਮੀਡੀਆ 'ਤੇ ਆਪਾਂ ਐਕਟਿਵ ਰਹਿੰਦੇ ਹਾਂ, ਤਾਂ ਤੁਸੀਂ ਦੇਖ ਲਓ ਕਿੰਨੀ ਵਧੀਆ ਮੇਰੀ ਫੈਮਿਲੀ ਆ, ਹਨਾ। ਕਿੰਨੇ ਵਧੀਆ ਭੈਣ ਭਰਾ ਸਾਰੇ ਮੈਨੂੰ ਪਿਆਰ ਕਰਦੇ ਆ, ਹਨਾ। ਸਾਰੇ ਕਹਿੰਦੇ ਆ ਵੀ ਦੀਦੀ ਬਹੁਤ ਵਧੀਆ ਲੱਗਦੀਆਂ ਨੇ ਵੀਡੀਓਜ਼, ਤੁਸੀਂ ਮੇਰੀ ਫੈਮਿਲੀ ਨੂੰ ਵੀ ਪਿਆਰ ਕਰਦੇ ਹੋ, ਸਾਰੇ ਜੁਝਾਰ ਨੂੰ ਪਿਆਰ ਕਰਦੇ ਹੋ, ਜੁਝਾਰ ਦੇ ਡੈਡੀ ਨੂੰ ਕਰਦੇ ਹੋ। ਤੇ ਵੱਡੇ ਬੇਟਾ ਉਹ ਵੀਡੀਓ 'ਚ ਘੱਟ ਆਉਂਦਾ, ਤੁਸੀਂ ਉਹਨੂੰ ਵੀ ਪੁੱਛਦੇ ਹੋ ਵੀ ਦੀਦੀ ਕਿਹੜੀ ਕਲਾਸ 'ਚ ਪੜ੍ਹਦਾ, ਕਿਉਂ ਨਹੀਂ ਆਉਂਦਾ ਹੈਗਾ। ਬਹੁਤ ਸਾਰੇ ਰੀਜ਼ਨ ਨੇ, ਹਨਾ, ਵੀ ਜਿਹੜੇ ਤੁਸੀਂ ਮੇਰੇ ਤੋਂ ਪੁੱਛਦੇ ਹੁੰਦੇ ਹੋ, ਸਵਾਲ ਨੇ ਬਹੁਤ ਸਾਰੇ। ਤੇ ਰੀਜ਼ਨ ਇਹੀ ਆ ਉਹਦਾ ਨਾ ਵੀਡੀਓ ਦੇ ਵਿੱਚ ਆਉਣ ਦਾ, ਪਤਾ ਨਹੀਂ ਕਿਉਂ ਉਹਨੂੰ ਲੱਗਦਾ ਵੀ ਮੈਂ ਵੀਡੀਓ 'ਚ ਨਹੀਂ ਆਉਣਾ। ਕਈ ਵਾਰੀ ਤਾਂ ਮੈਂ ਧੱਕੇ ਨਾਲ ਵੀਡੀਓ ਬਣਾ ਲੈਂਦੀ ਆ, ਆ ਜਾਂਦਾ, ਤੁਸੀਂ ਦੇਖਿਆ ਹੀ ਹੋਇਆ, ਹਨਾ। ਤੇ ਇੰਨੀ ਵੀ ਜੁਰਤ ਨਹੀਂ ਹੁੰਦੀ ਵੀ ਮਾਂ ਪਿਓ ਦੇ ਮੂਹਰੇ ਬੱਚਾ ਕਹਿ ਦੇਵੇ ਮੈਂ ਆਹ ਕੰਮ ਨਹੀਂ ਕਰਨਾ, ਐਡੀ ਵੀ ਮੈਂ ਉਹਨੂੰ ਕਹਿ ਦਿੰਦੀ ਵੀ ਤੂੰ ਐਡਾ ਵੀ ਵੱਡਾ ਨਹੀਂ ਹੋਇਆ ਹੈਗਾ ਵੀ ਤੂੰ ਸੀਰੀਅਸ ਆਪਦੇ ਲਈ ਲੈ ਲਵੇਂ, ਹਨਾ, ਡਿਸੀਜਨ। ਇੱਕ ਮਿੰਟ ਗੱਲ ਕਰਦੀ ਸੀ, ਮੇਰੇ ਦਿਮਾਗ ਚੋਂ ਵੀ ਨਿਕਲ ਗਿਆ। ਵੀ ਜੇ ਤੁਸੀਂ ਚੈਨਲ ਸ਼ੁਰੂ ਕਰਨਾ ਆ, ਹਨਾ, ਵੀ ਇੱਕ ਤਾਂ ਤੁਹਾਨੂੰ ਸਹਿਜ ਰੱਖਣਾ ਪਊਗਾ, ਇੱਕ ਕੰਟੈਂਟ ਵਧੀਆ ਰੱਖਣਾ ਪਊਗਾ, ਕਦੇ ਵੀ ਕਿਸੇ ਦੀ ਵੀਡੀਓ ਨਹੀਂ ਯੂਜ਼ ਕਰਨੀ ਗੀ, ਹਨਾ। ਜਿੰਨਾ ਕੁ ਮੈਨੂੰ ਪਤਾ ਵੀ ਆਪਾਂ ਖਾਸ ਵੱਡੇ ਯੂਟਿਊਬਰ ਤਾਂ ਹੈ ਨਹੀਂ, ਜਿੰਨੀ ਕਿ ਮੈਨੂੰ ਜਾਣਕਾਰੀ ਹੈ YouTube ਬਾਰੇ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੇ ਇੱਕ ਦੀਦੀ ਕਮੈਂਟਸ ਕਰਦੇ ਹੁੰਦੇ ਨੇ, ਸ਼ਾਇਦ ਸ਼ਰਨ ਵਲੋਗਸ ਉਹਨਾਂ ਦੇ ਚੈਨਲ ਦਾ ਨਾਂ ਆ, ਵੀ ਦੀਦੀ ਸਾਨੂੰ ਸਪੋਰਟ ਕਰੋ। ਦੇਖੋ ਵੀ ਆਪਾਂ ਸਪੋਰਟ, ਤੁਸੀਂ ਕਮੈਂਟ ਕਰਿਆ ਕਰੋ, ਜਿਹੜੇ ਮੇਰੇ ਵਿਊਅਰਸ ਨੇ ਉਹ ਕਮੈਂਟ ਰੀਡ ਕਰਨਗੇ, ਤੁਹਾਡਾ ਬਲੌਗ ਦਾ ਚੈਨਲ ਆ, ਅਗਲੇ ਨੂੰ ਵਧੀਆ ਲੱਗੂਗਾ ਤੇ ਅਗਲੇ ਨੇ ਆਪਣੇ ਆਪ ਤੁਹਾਡੇ ਚੈਨਲ ਤੇ ਵਿਜ਼ਿਟ ਕਰਨਾ। ਤੇ ਮੈਨੂੰ ਦੋ ਹਜ਼ਾਰ ਇੱਕੀ ਤੋਂ ਮੈਂ YouTube ਤੇ ਆਈ ਹੋਈ ਆ, ਮੇਰੇ ਚੈਨਲ ਜਿਹੜਾ ਰਿਮੂਵ ਹੋ ਗਿਆ ਪਹਿਲਾਂ। ਜੇ ਮੇਰੀ ਥੋੜ੍ਹੀ ਜਿਹੀ ਵੀ ਫੈਨ ਫੋਲੋਇੰਗ ਸੀਗੀ, ਹੈ ਨਾ, ਪਰਿਵਾਰ ਸੀਗਾ ਮੇਰਾ YouTube ਦਾ, ਉਹਨਾਂ ਨੇ ਦੁਬਾਰਾ ਸਰਚ ਕੀਤਾ, ਮੈਨੂੰ ਲੱਭਿਆ, ਪੁੱਛਿਆ ਵੀ ਦੀਦੀ ਤੁਹਾਡਾ ਚੈਨਲ ਕਿੱਥੇ ਗਿਆ, ਹੈ ਨਾ, ਮੈਡਮ ਤੁਹਾਡਾ ਚੈਨਲ ਕਿੱਥੇ ਗਿਆ। ਬਹੁਤ ਸਾਰੇ ਕਮੈਂਟ ਆਏ, ਬਹੁਤ ਸਾਰੇ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਆਏ ਵੀ ਮੈਂ ਉਹਨਾਂ ਨੂੰ ਦੱਸਿਆ ਇੱਦਾਂ ਦਾ ਕਰਕੇ ਮੈਂ ਇੰਸਟਾਗ੍ਰਾਮ 'ਤੇ ਆਪਦੀ ਪੋਸਟ ਪਾਈ ਵੀ ਮੇਰਾ ਚੈਨਲ ਜਿਹੜਾ ਰਿਮੂਵ ਹੋ ਗਿਆ, ਵੀ ਆਪਾਂ ਨਵਾਂ ਬਣਾਵਾਂਗੇ। ਫਿਰ ਉਹਦਾ ਲਿੰਕ ਦਿੱਤਾ, ਸਾਰੇ ਜਣਿਆਂ ਨੇ ਫਿਰ ਉਹਨੂੰ ਸਬਸਕ੍ਰਾਈਬ ਕੀਤਾ। ਤੇ ਇੱਦਾਂ ਵੀ ਥੋੜ੍ਹਾ ਜਿਹਾ ਪੇਸ਼ੈਂਸ ਰੱਖਣਾ ਪੈਂਦਾ। ਇਹ ਇੱਕ ਉਹ ਚੀਜ਼ ਆ ਜਿਹਨੂੰ ਆਪਾਂ ਕਿਤੋਂ ਵੀ ਕਿਸੇ ਤੋਂ ਮੰਗ ਨਹੀਂ ਸਕਦੇ, ਖੋਹ ਨਹੀਂ ਸਕਦੇ, ਹੈ ਨਾ। ਇਹ ਆਪਦੇ ਆਪ ਹੀ ਆ ਜਿਹੜਾ, ਜਿੱਦਾਂ ਹੁਣ ਘਰ ਦਾ ਕੰਮ ਆ, ਇਹ ਮੇਰਾ ਕੰਮ ਆ, ਇਹਨੂੰ ਮੈਂ ਹੀ ਕਰਨਾ, ਭਾਵੇਂ ਘੰਟੇ 'ਚ ਨਿਬੇੜ ਲਵਾਂ, ਭਾਵੇਂ ਇਹਨੂੰ ਸਾਰੀ ਦਿਹਾੜੀ ਲਟਕਾਈ ਰੱਖਾਂ, ਇਹ ਆਪਣੇ 'ਤੇ ਡਿਪੈਂਡ ਆ। ਜਿੱਦਾਂ YouTube ਆ, ਤੁਸੀਂ ਵਧੀਆ ਤੋਂ ਵਧੀਆ ਕੰਟੈਂਟ ਪਾਓਗੇ, ਤੁਹਾਡਾ ਜਲਦੀ ਜਲਦੀ ਸਾਰਾ ਕੁਛ ਹੋ ਜਾਣਾ, ਜਲਦੀ ਜਲਦੀ ਹਜ਼ਾਰ ਸਬਸਕ੍ਰਾਈਬਰ ਹੋ ਜਾਊਗਾ, ਜਲਦੀ ਜਲਦੀ ਤੁਹਾਡਾ ਵਾਚ ਟਾਈਮ ਪੂਰਾ ਹੋ ਜਾਊਗਾ, ਹੈ ਨਾ। ਇਹ ਵੀਡੀਓ ਇੱਕ ਕਰ ਜਾਵੇ ਤਾਂ ਇੱਕੋ ਵੀਡੀਓ ਸਾਰਾ ਕੰਮ ਕਰ ਜਾਵੇ। ਤੇ ਜਿੱਦਾਂ ਹੁਣ ਮੇਰਾ ਆਹ ਚੈਨਲ 'ਤੇ ਆ, ਇਹ ਬਹੁਤ ਵਧੀਆ, ਦੂਸਰੇ 'ਤੇ ਹਾਲੇ ਹੋਇਆ ਨਹੀਂ ਹੈਗਾ, ਵਾਚ ਟਾਈਮ ਰਹਿੰਦਾ ਆ, ਕਿਉਂਕਿ ਉੱਧਰ ਮੈਂ ਧਿਆਨ ਘੱਟ ਦਿੰਦੀ ਆ, ਇੱਧਰ ਧਿਆਨ ਦੇਣ ਲੱਗ ਗਈ। ਤੇ ਇਹ ਗੱਲਾਂ ਨੇ, ਆਹ ਖਾਸ ਗੱਲਾਂ ਦਾ ਤੁਸੀਂ ਧਿਆਨ ਰੱਖਿਓ ਜੇ ਤੁਸੀਂ ਵਲੌਗ ਸ਼ੁਰੂ ਕਰਨਾ ਆ, ਵੀ ਇੱਕ ਕੰਟੈਂਟ ਤੁਸੀਂ ਆਪਣਾ ਰੱਖਣਾ, ਕਿਸੇ ਨੂੰ ਵੀ ਕਾਪੀ ਨਹੀਂ ਕਰਨਾ। ਇਹ ਨਾ ਹੋਵੇ ਵੀ ਜੇ ਅੱਜ ਤੁਸੀਂ ਮੇਰੀ ਜਿਹੜੀ ਵੀਡੀਓ ਦੇਖੀ ਆ, ਕੱਲ੍ਹ ਤੁਸੀਂ ਉੱਦਾਂ ਦੀ ਵੀਡੀਓ ਪਾ ਦਿਓ, ਇੱਦਾਂ ਨਹੀਂ ਕਰਨਾ। ਜੋ ਤੁਸੀਂ ਘਰ ਦਾ ਕੰਮ ਕਰਦੇ ਹੋ, ਕੈਮਰਾ ਔਨ ਕਰ ਲਓ, ਉਹ ਬਸ ਉਹ ਰਿਕਾਰਡ ਹੁੰਦਾ ਰਹੂਗਾ, ਤੁਸੀਂ ਆਪਦਾ ਕੰਮ ਕਰੀ ਜਾਓ। ਪੰਜ ਮਿੰਟ ਦੀ ਵੀਡੀਓ ਬਣਾ ਲਓ, ਹੈ ਨਾ। ਜੇ ਤੁਸੀਂ ਐਡੀਟਿੰਗ ਨਹੀਂ ਕਰਨੀ ਆਉਂਦੀ ਤਾਂ ਦੋ ਮਿੰਟ ਦੀ ਬਣਾ ਲਓ, ਦੋ ਮਿੰਟ ਹੋਰ ਕੋਈ ਕੰਮ ਕਰ ਲਓ, ਦੋ ਮਿੰਟ। ਇਹ ਨਹੀਂ ਹੈਗਾ ਵੀ ਕੰਮ ਛੱਡ ਕੇ ਜੇ ਪਹਿਲਾਂ ਆਪਾਂ ਭਾਂਡੇ ਧੋਨੇ ਆ ਵੀ ਦੋ ਮਿੰਟ ਇੱਧਰ ਕੰਮ ਕਰਨਾ ਜੋ ਮੈਂ ਵੀਡੀਓ ਬਣਾਉਣੀ ਆ, ਨਹੀਂ। ਪੂਰਾ ਦਿਨ ਦੀ ਜਿਹੜੀ ਡਿਟੇਲ ਆਪਾਂ ਦੇਣੀ ਹੁੰਦੀ ਆ, ਜਿਹੜੀ ਰੂਟੀਨ ਆ। ਜਿੱਦਾਂ ਆਪਾਂ ਭਾਂਡੇ ਧੋਨੇ ਆ, ਉੱਥੇ ਬਣਾ ਲਓ, ਪੰਜ ਸੱਤ ਮਿੰਟ ਦੀ ਵੀਡੀਓ ਉੱਥੇ ਬਣ ਗਈ। ਫਿਰ ਉਸ ਤੋਂ ਬਾਅਦ ਤੁਸੀਂ ਝਾੜੂ ਲਾਉਂਦੇ ਹੋ, ਉਹ ਵੀਡੀਓ ਬਣਾ ਲਓ। ਉਸ ਤੋਂ ਬਾਅਦ ਤੁਸੀਂ ਕੋਈ ਕੱਪੜੇ ਧੋਣੇ ਆ, ਉਹ ਵੀਡੀਓ ਬਣਾ ਲਓ। ਆਪਣੀ ਆਰਾਮ ਨਾਲ ਦਸ ਪੰਦਰਾਂ ਮਿੰਟ ਦੀ ਵੀਡੀਓ ਬਣਾਓ ਤੇ ਅਪਲੋਡ ਕਰ ਦਿਓ, ਠੀਕ ਆ ਜੀ। ਤੇ ਆਹ ਸੀਗੀਆਂ ਆਪਣੀ ਇੰਨੀਆਂ ਕੁ ਗੱਲਾਂ, ਤੇ ਬਹੁਤ ਬਹੁਤ thanks ਤੁਹਾਡਾ। ਮੇਰੀ ਹੱਥ ਜੋੜ ਕੇ ਰਿਕੁਐਸਟ ਆ, ਡੇਲੀ ਕਮੈਂਟਸ ਕਰਿਆ ਕਰੋ, ਡੇਲੀ ਕਮੈਂਟਸ ਕਰਿਆ ਕਰੋ, ਠੀਕ ਆ ਜੀ। ਹੱਥ ਜੋੜ ਕੇ ਤੁਹਾਡੇ ਅੱਗੇ ਰਿਕੁਐਸਟ ਆ। ਤੁਸੀਂ ਕਹਿੰਦੇ ਹੋ ਵੀ ਅਸੀਂ ਸਾਲ ਤੋਂ ਵੀਡੀਓ ਦੇਖਦੇ ਹਾਂ, ਤੁਸੀਂ ਕਮੈਂਟ ਹੁਣ ਕਰਨ ਲੱਗੇ ਹੋ, ਪਲੀਜ਼ ਡੇਲੀ ਕਮੈਂਟਸ ਕਰਿਆ ਕਰੋ, ਠੀਕ ਹੈ ਜੀ। ਆਪਣੀ ਵੀਡੀਓ ਲੰਬੀ ਨਾ ਹੋ ਜਾਵੇ, ਇਹ ਵੀ ਬਹੁਤ ਧਿਆਨ ਰੱਖਣਾ ਪੈਂਦਾ। ਤੇ ਹੁਣ ਤੁਹਾਨੂੰ ਮੈਂ ਸ਼ਾਪਿੰਗ ਦਿਖਾਦਾ। ਕਰੀ ਤਾਂ ਥੋੜ੍ਹੀ ਜਿਹੀ ਹੋਈ ਹੈ ਸ਼ਾਪਿੰਗ, ਮੈਂ ਪਹਿਲਾਂ ਕਰੀ ਹੋਈ ਸੀਗੀ। ਤੇ ਇਹ ਸ਼ਾਪਿੰਗ ਕੀਤੀ ਹੈ ਮੈਂ ਦੀਪ ਸਿਲਕ ਸਟੋਰ ਵਾਲੇ ਦੇ ਦੋਰਾਹੇ ਤੋਂ, ਦੇਖ ਸਕਦੇ ਹੋ ਤੁਸੀਂ। ਕੋਈ ਪੇਡ ਨਹੀਂ ਹੈਗੀ ਇਹ, ਜੇ ਸਮਝੋ ਵੀ ਉਹਨਾਂ ਦੀ ਆਪਾਂ ਮਸ਼ਹੂਰੀ ਕਰਦੇ, ਮਸ਼ਹੂਰੀ ਨਹੀਂ ਕਰਦੇ, ਉਹਨਾਂ ਦੀ ਤਾਂ ਦੁਕਾਨ ਆਪਣੇ ਬਰਥ ਤੋਂ ਪਹਿਲਾਂ ਦੀ ਆ। ਬਹੁਤ ਗਾਹਕ ਪੈਂਦਾ ਉਹਨਾਂ ਦੇ, ਬਹੁਤ ਵਧੀਆ ਚੀਜ਼ ਆ।
ਚੌਲ ਬਣਾ ਲਿਆ।
ਚੌਲ ਬਣਾ ਲਾ, ਚਲ ਨੂਣ ਵਾਲੇ ਬਣਾ ਲੈਂਦੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ ਵੱਡੇ ਬੇਟੇ ਲਈ ਮੈਂ ਪੱਗਾਂ ਲਿਆਂਦੀਆਂ ਨੇ ਘਰੇ ਬੰਨਣ ਵਾਸਤੇ ਪਰਨੇ ਦੇ ਟਾਈਪ ਤੇ। ਇਹ ਹੈਗਾ ਮੋਰ ਪੰਖੀਆ ਜਿਹਾ ਕਲਰ, ਵੀਡੀਓ ਵਿੱਚ ਹੋਰ ਕਲਰ ਆਉਂਦਾ ਆ, ਹੈਗਾ ਇਹ ਮੋਰ ਪੰਖੀਆ ਜਿਹਾ, ਇੱਥੇ ਰੀਅਲ ਬਲੂ ਦਿਖਾਉਂਦਾ ਆ। ਤੇ ਇੱਕ ਲਿਆਂਦਾ ਕੋਕ ਕਲਰ, ਆਹ ਬਿਲਕੁਲ ਸਹੀ ਦਿਖਾਉਂਦਾ ਆ ਕੈਮਰੇ ਵਿੱਚ। ਇਹ ਦੋ ਵੱਡੇ ਬੇਟੇ ਦੀਆਂ ਨੇ, ਪਰਨੇ ਨੇ ਘਰੇ ਬੰਨਣ ਨੂੰ ਲਿਆਂਦੇ। ਤੇ ਮੈਂ ਤਾਂ ਜਲਦੀ ਜਿਹੜੀ ਵੀਡੀਓ ਬਣਾਉਣ ਲੱਗੀ, ਸਵੇਰ ਦਾ ਹੁਕਮ ਲੱਗਿਆ ਹੈ ਮੰਮਾ ਇਹਨਾਂ ਨੂੰ ਧੋ ਦੋ, ਪਾਣੀ ਦੇ ਵਿੱਚ ਡੋਬ ਦੋ। ਮੈਂ ਕਿਹਾ ਫਿਰ ਮੈਂ ਵੀਡੀਓ ਕਿਵੇਂ ਬਣਾਉਂਗੀ, ਵੀ ਪਹਿਲਾਂ ਮੈਨੂੰ ਵੀਡੀਓ ਬਣਾ ਲੈਣ ਦਿਓ, ਠੀਕ ਆ ਜੀ। ਤੇ ਆਪਣਾ ਜੁਝਾਰ ਹੁਣ ਵੱਡਾ ਹੋ ਗਿਆ, ਬਹੁਤ ਸੋਹਣੀ ਪੱਗ ਉਹ ਆਪ ਬੰਨਣ ਲੱਗ ਗਿਆ। ਤੇ ਉਹਨੇ ਲਿਆਂਦੀ ਆਪਾਂ ਸਕੂਲ ਨੂੰ ਪੱਗ ਆ, ਅੱਜ ਉਹਨੇ ਖੋਲੀ ਸੀ, ਮੰਮਾ ਮੈਂ ਬੰਨ ਕੇ ਜਾਣੀ ਆ। ਮੈਂ ਕਿਹਾ ਨਹੀਂ, ਇਹਦੇ ਵਿੱਚੋਂ ਦੋ ਦੋ ਪਟਕੇ ਕੱਢਣੇ ਆ, ਫਿਰ ਤੂੰ ਬੰਨ ਕੇ ਜਾਈਂ। ਆਹ ਉਹਦੇ ਤੁਸੀਂ ਪਟਕਾ ਬੰਨਿਆ ਹੋਇਆ ਸਕੂਲ ਵਾਲਾ ਦੇਖਿਆ ਹੀ ਹੋਇਆ। ਆਹ ਇਹ ਤੇ ਚੇਪੀ ਜਿਹੀ ਲੱਗੀ ਹੋਈ ਸੀ, ਧੋਤੇ ਤੇ ਲੈ ਜਾਣੀ ਆ। ਤਾਂ ਇਹ ਕੱਟਣ ਲੱਗੇ ਸੀ ਅੰਕਲ ਹਨਾ ਦੁਕਾਨ ਵਾਲੇ, ਕਹਿੰਦੇ ਵੀ ਆਪਾਂ ਢਾਈ ਮੀਟਰ ਦੇ ਦਿੰਨੇ ਆ। ਮੈਂ ਕਿਹਾ ਵੀ ਢਾਈ ਤੁਸੀਂ ਕੱਟੋ ਨਾ, ਵੀ ਜਿੰਨੀ ਵੱਧ ਹੋਊਗੀ ਮੈਂ ਇਹਦਾ ਸਕੂਲ ਤੇ ਪਟਕੇ ਬਣਾ ਦੂੰਗੀ। ਵੈਸੇ ਵੀ ਮੈਂ ਪਟਕੇ ਜਿਹੜੇ ਬਣੇ ਬਣਾਏ ਨਹੀਂ ਲੈਂਦੀ ਹੁੰਦੀ, ਜੁਝਾਰ ਨੂੰ ਘਰੇ ਬਣਾਉਣੀ ਹੁੰਦੀ ਆ ਇੱਦਾਂ ਕੱਪੜਾ ਲਿਆ ਕੇ। ਤੇ ਇਹ ਹੋ ਗਈ ਜੁਝਾਰ ਦੀ ਪੱਗ, ਸਕੂਲ ਨੂੰ ਬੰਨ੍ਹ ਕੇ ਜਾਇਆ ਕਰੂਗਾ। ਤੇ ਸੂਟ ਤੁਸੀਂ ਮੇਰੇ ਪਹਿਲਾਂ ਦੇਖੀ ਹੋਏ ਨੇ, ਆਹ ਵਾਲਾ ਸੂਟ ਪਹਿਲਾਂ ਮੈਂ ਇੱਕ ਵੀਡੀਓ 'ਚ ਦਿਖਾਇਆ ਸੀਗਾ। ਇਹ ਹੈਗੇ ਮੈਂ ਲੈ ਲਏ ਸੀ ਆਲ ਓਵਰ। ਤੇ ਫੇਰ ਆਪਣਾ ਕਿੱਥੇ ਭੈਣਾਂ ਦਾ ਮਨ ਭਰਦਾ ਹਨਾ, ਮੇਰੇ ਵਰਗੀਆਂ ਦਾ, ਸਾਰੀਆਂ ਦਾ। ਹੁਣ ਇਹ ਬਣਾਵਾਂਗੇ ਆਪਾਂ ਮੈਚਿੰਗ। ਆਹ ਬਾਟਮ ਲਿਆਂਦੀ, ਇਹ ਵੀਡੀਓ ਦੇ ਵਿੱਚ ਇਦਾਂ ਲੱਗਦਾ, ਉਦਾਂ ਬਹੁਤ ਵਧੀਆ ਲੱਗਦਾ ਆ। ਥੋੜਾ ਜਿਹਾ ਐ ਵੀਡੀਓ ਦੇ ਵਿੱਚ ਲੱਗਦਾ ਵੀ ਇਹ ਲਾਈਟ ਜਿਹਾ ਆ, ਇਹ ਡਾਰਕ ਜਿਹਾ ਆ। ਇਹਦੇ ਬੇਸ ਕਲਰ ਨਾਲ ਇਹਨੂੰ ਮੈਚ ਕਰਕੇ ਲਿਆਂਦਾ ਆ। ਤੇ ਹੁਣ ਤੁਸੀਂ ਮੈਨੂੰ ਕਮੈਂਟਸ ਕਰਕੇ ਦੱਸਿਓ, ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖਦੀਆਂ ਨੇ, ਵੀ ਇਹਦੀ ਸਲਵਾਰ ਬਣਾਈਏ ਜਾਂ ਆਪਾਂ ਪੈਂਟ ਪਲਾਜੋ ਬਣਾਈਏ। ਠੀਕ ਹੈ ਜੀ। ਮੈਂ ਪਾ ਲੈਂਦੀ ਹੁੰਦੀ ਹਾਂ ਪੈਂਟ ਪਲਾਜੋ ਵੀ ਪਾ ਲੈਂਦੀ ਹੁੰਦੀ ਹਾਂ, ਘਰੇ ਘਰੇ ਪਾਉਂਦੀ ਹਾਂ, ਜਾਣੀ ਕਿ ਹੁਣ ਮਨ ਜਿਹਾ ਕਰਦਾ। ਤੁਸੀਂ ਕਮੈਂਟਸ ਕਰਕੇ ਦੱਸ ਦਿਓ। ਮੈਂ ਢਾਈ ਮੀਟਰ ਲੈ ਕੇ ਆਈ ਹਾਂ ਇਹ ਕੱਪੜਾ, ਤੇ ਇੱਕ ਇਹਦੇ ਨਾਲ ਨੂੰ ਲਿਆਂਦਾ। ਆਹ ਆਪਣਾ ਪਹਿਲਾਂ ਖਰੀਦਿਆ ਹੋਇਆ ਸੀ ਤੇ ਆਹ ਬਾਟਮ ਦਾ ਕੱਪੜਾ ਕੱਲ੍ਹ ਲਿਆਂਦਾ ਹੈ, ਕਾਟਨ ਦਾ ਹੀ ਹੈ ਇਹ ਵੀ। ਇਹ ਵੀ ਥੋੜਾ ਜਿਹਾ ਵੀਡੀਓ ਦੇ ਵਿੱਚ ਲਾਈਟ ਡਾਰਕ ਦਿਖਦਾ ਹੈ, ਆਹ ਲਾਈਟ ਦਿਖਦਾ ਹੈ। ਬੇਸ ਦੇ ਨਾਲ ਬਿਲਕੁਲ ਮੈਚ ਹੋਏ ਨੇ, ਬਿਲਕੁਲ ਮੈਚ ਕਰਕੇ ਲਿਆਂਦੇ ਨੇ। ਇਹ ਵੀਡੀਓ ਦੇ ਵਿੱਚ ਇਦਾਂ ਦਾ ਲੱਗਦਾ ਹੈ। ਤੁਸੀਂ ਹੁਣ ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਣਾ। ਬਸ ਆਹ ਨਿੱਕੀ ਜਿਹੀ ਆਪਣੀ ਸ਼ਾਪਿੰਗ ਸੀ। ਇੱਕ ਲਿਆਂਦੀ ਆਪਾਂ ਗਰੋਸਰੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਗਰੋਸਰੀ ਦੇ ਵਿੱਚ ਕੀ ਕੀ ਲਿਆਂਦਾ। ਤੇ ਆਹ ਦੋ ਸੂਟ ਆਪਾਂ ਨੇ ਹੁਣ ਬਣਾਉਣੇ ਆ, ਦੱਸਿਓ ਵੀ ਇਹਨਾਂ ਦੇ ਕਲਰ ਕਿੱਦਾਂ ਦੇ ਨੇ, ਠੀਕ ਆ ਜੀ। ਆਹ ਲਿਆਂਦੀ, ਛੋਟੀ ਜਿਹੀ ਸ਼ਾਪਿੰਗ ਕਰੀ ਸੀ ਕਿਉਂਕਿ ਦਵਾਈ ਚੱਲਦੀ ਆ, ਬਹੁਤ ਕੁਝ ਦੇਖਣਾ ਪੈਂਦਾ। ਇਹ ਮੈਨੂੰ ਕਹਿੰਦੇ ਸੀ, ਕਹਿੰਦੇ ਲੈਣਾ ਸੂਟ ਇੱਕ ਅੱਧਾ ਹੋਰ ਲੈ ਲਾ, ਮੈਂ ਕਿਹਾ ਨਹੀਂ, ਬਾਅਦ ਚ ਲਵਾਂਗੇ। ਚਲੋ ਜੀ, ਇਹ ਸੀਗੀ ਆਪਣੀ ਛੋਟੀ ਜਿਹੀ ਸ਼ਾਪਿੰਗ ਕੱਪੜਿਆਂ ਦੀ। ਤੇ ਹੁਣ ਤੁਹਾਨੂੰ ਗਰੋਸਰੀ ਦਿਖਾਉਣੀ ਆ ਮੈਂ ਕੀ ਕੀ ਲਿਆਂਦਾ ਹੈ। ਲਓ ਜੀ, ਥੈਲਾ ਭਰ ਕੇ ਲਿਆਂਦਾ, ਸੌਦੇ ਤਾਂ ਥੋੜੇ ਹੀ ਨੇ।
ਸਭ ਤੋਂ ਪਹਿਲਾਂ ਲਿਆਂਦੀ ਬੂੰਦੀ, ਸਭ ਤੋਂ ਪਹਿਲਾਂ ਲਿਆਂਦੀ, ਸਭ ਤੋਂ ਪਹਿਲਾਂ ਇਹ ਪੈਕਟ ਬੂੰਦੀ ਦਾ ਆ, ਦਹੀਂ ਦੇ ਵਿੱਚ ਪਾ ਕੇ ਖਾਣ ਨੂੰ। ਉਸ ਤੋਂ ਬਾਅਦ ਆ ਗਏ ਵਾਈਟ ਚਣੇ, ਵਾਈਟ ਚਣੇ। ਉਸ ਤੋਂ ਬਾਅਦ ਆ ਗਏ ਦਲੇ ਹੋਏ ਦਲਮੀ ਦਾਲ ਜਿਹਨੂੰ ਕਹਿੰਦੇ ਆ, ਦਲੀ ਹੋਈ ਦਾਲ, ਪੀਲੇ ਛੋਲੇ। ਇਹ ਆ ਗਿਆ ਨਮਕੀਨ, ਦੋ ਮਾਚਿਸ, ਸ਼ੋਕਰਾ ਸਾਬਣ, ਜਿਹੜਾ ਕਿ ਬਸ ਆਪਾਂ ਨੂੰ ਥੋੜਾ ਹੀ ਲੱਗਦਾ ਕਿਉਂਕਿ ਆਪਾਂ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜੇ ਧੋਂਦੇ ਹਾਂ, ਸਰਫ ਜ਼ਿਆਦਾ ਲੱਗਦੀ। ਐਕਸੋ ਭਾਂਡੇ ਧੋਣ ਵਾਲਾ ਸਾਬਣ, ਇਹ ਦੋ ਲਿਆਂਦੀਆਂ ਸੀ, ਇੱਕ ਕੱਲ੍ਹ ਲਾ ਲਈ ਖਤਮ ਹੋਈ ਸੀਗੀ। ਇੱਕ ਲਿਆਂਦਾ ਸਰੋਂ ਦਾ ਤੇਲ, ਸੈਂਚੁਰੀ ਆ, ਸੈਂਚੁਰੀ ਸਰੋਂ ਦਾ ਤੇਲ ਆ, ਇਹ ਬਹੁਤ ਵਧੀਆ ਤੇਲ ਆ। ਪਹਿਲਾਂ ਵੀ ਆਪਣੇ ਇਹਦੇ ਨਾਲ ਦੀ ਉਹ ਪੀਪੀ ਆਈ ਹੋਈ ਆ। ਤੇ ਆਹ ਪਤਾ ਨਹੀਂ ਕਿੰਨੇ ਕਿਲੋ ਚੀਨੀ ਆ, ਭਾਰੀ ਆ, ਮੈਨੂੰ ਨਹੀਂ ਪਤਾ ਕਿਆ ਕਿਲੋ ਆ। ਇਹ ਲਿਆਂਦੀ ਆਪਾਂ ਚੀਨੀ, ਠੀਕ ਆ ਜੀ। ਕੱਲ੍ਹ ਆਪਾਂ ਇੰਨੀ ਕੁ ਸ਼ਾਪਿੰਗ ਕੀਤੀ ਸੀਗੀ ਤੇ ਫਿਰ ਇਹ ਦਿਖਾਉਣਾ ਤਾਂ ਪੈਂਦਾ ਆ ਹਨਾ, ਵੀ ਕਈ ਭੈਣਾਂ ਜਾਂ ਕਈ ਆਪਣੇ ਜਿਹੜੇ ਭਰਾ ਨੇ ਉਹ ਕਹਿ ਦਿੰਦੇ ਆ ਹਨਾ, ਵੀਡੀਓ ਦੇਖਦੇ ਆ ਆਪਣੀ ਸਾਰੀ ਪੂਰੀ ਫੈਮਿਲੀ, ਫਿਰ ਉਹ ਕਹਿ ਦਿੰਦੇ ਆ ਵੀ ਤੁਸੀਂ ਬਾਜ਼ਾਰ ਗਏ ਸੀ, ਨਾ ਕੁਛ ਖਾ ਕੇ ਆਏ ਹੋ ਨਾ ਕੁਛ ਲੈ ਕੇ ਆਏ ਹੋ, ਬਾਜ਼ਾਰ ਤੋਂ ਖਾਲੀ ਆ ਗਏ। ਬਾਜ਼ਾਰ ਤੋਂ ਖਾਲੀ ਤਾਂ ਕਦੇ ਵੀ ਨਹੀਂ ਆਈਦਾ। ਰਹੀ ਗੱਲ ਬਾਜ਼ਾਰ 'ਚ ਖਾਣ ਦੀ, ਉਹ ਅਸੀਂ ਖਾਂਦੇ ਨਹੀਂ ਗੇ। ਹਾਂ, ਇਹ ਜ਼ਰੂਰ ਹੁੰਦਾ ਵੀ ਠੰਡੇ ਦੀ ਬੋਤਲ ਲੈ ਲਈ ਜਾਂ ਪਾਣੀ ਦੀ ਬੋਤਲ ਲੈ ਲਈ, ਪਿਆਸ ਲੱਗੀ ਹੋਈ ਆ, ਉਹ ਜ਼ਰੂਰ ਲੈ ਲਈਦੀ ਆ। ਠੰਡਾ ਅਸੀਂ ਇਹ ਵੀ ਨਹੀਂ ਹੈਗਾ, ਇਹ ਵੀ ਨਹੀਂ ਵੀ ਅਸੀਂ ਕੋਕ ਪੀਵਾਂਗੇ ਜਾਂ ਲਿਮਕਾ ਪੀਵਾਂਗੇ, ਇਹ ਨਹੀਂ ਅਸੀਂ ਪੀਂਦੇ। ਜੇ ਪੀਣਾ ਤਾਂ ਮਾਜਾ ਲੈ ਲਾਂਗੇ, ਮਾਝੇ ਦੀ ਬੋਤਲ ਪੀ ਲੈਂਦੇ ਹਾਂ। ਤੇ ਕੱਲ੍ਹ ਦੋ ਮਾਝੇ ਦੀਆਂ ਬੋਤਲਾਂ ਲਈਆਂ ਸੀ, ਉਹ ਜੰਮੀਆਂ ਹੋਈਆਂ, ਭਾਈ ਨੂੰ ਕਿਹਾ ਵੀ ਠੰਡੀ ਦੇ ਦੇ ਹਨਾ, ਉਹ ਉਹਨਾਂ ਦੇ ਘਰੇ ਫਰਿੱਜ 'ਚ ਲਾਈਆਂ ਹੋਈਆਂ ਹੋਣਗੀਆਂ, ਉਹ ਪੂਰੀਆਂ ਜੰਮੀਆਂ ਪਈਆਂ ਸੀਗੀਆਂ। ਉਹਨੇ ਜਦ ਸੀਲ ਖੋਲ੍ਹੀ ਉਹ ਪੂਰੀਆਂ ਜੰਮੀਆਂ ਪਈਆਂ। ਚਲੋ ਗੱਡੀ ਗਰਮ ਸੀਗੀ ਜਦੋਂ ਧੁੱਪ ਦੇ ਵਿੱਚ ਖੜੀ ਸੀਗੀ, ਫਿਰ ਹੌਲੀ ਹੌਲੀ ਉਹ ਪਿਘਲੇ, ਤਾਂ ਅਸੀਂ ਇੱਕ ਬੋਤਲ ਪੀਂਦੇ ਆ, ਇੱਕ ਘਰੇ ਆ ਕੇ ਪੀਤੀ। ਤੇ ਬਾਜ਼ਾਰ ਦੇ ਵਿੱਚੋਂ ਅਸੀਂ ਕੁਛ ਨਹੀਂ ਖਾਂਦੇ। ਇਹ ਕੱਲ੍ਹ ਕਹਿੰਦੇ ਵੀ ਸੀ, ਕਹਿੰਦੇ ਜਹਾਰ ਵੀ ਕਹਿੰਦੇ ਮੰਮਾ ਚਾਹ ਛੁੱਟੇ ਜਾਣਾ, ਮੈਂ ਕਿਹਾ ਨਹੀਂ, ਮੈਂ ਘਰੇ ਆਰਡਰ ਮਾਰਤਾ ਵੀਰੇ ਨੂੰ ਵੀ ਉਹਨੇ ਚਾਹ ਬਣਾ ਕੇ ਰੱਖ ਲੈਣੀ ਆ, ਆਪਾਂ ਘਰੇ ਜਾ ਕੇ ਚਾਹ ਪੀਵਾਂਗੇ। ਚਾਹ ਛੁੱਟੇ ਦੀ ਚਾਹ ਪਤਾ ਕਿੰਨੀ ਮਹਿੰਗੀ ਆ, ਓਨੀ ਦਾ ਆਪਾਂ ਹਫ਼ਤੇ 'ਚ ਚਾਹ ਜੇ ਘਰੇ ਬਣਾ ਕੇ ਪੀਏ ਤਾਂ ਨਹੀਂ ਮਹਿੰਗੀ ਪੈਣੀ ਹੈਗੀ। ਉੱਥੇ ਤਾਂ ਮੇਰੇ ਖਿਆਲ ਦੋ ਸੌ ਤੋਂ ਤਾਂ ਕੱਪ ਸ਼ੁਰੂ ਹੁੰਦਾ ਹੈ ਚਾਹ ਦਾ, ਉਹ ਕੁੱਜਿਆਂ ਜਿਹੇ 'ਚ ਪਿਲਾਉਂਦੇ ਹੁੰਦੇ ਆ। ਮੈਂ ਕਦੇ ਗਈ ਨਹੀਂ ਗੀ ਵੈਸੇ, ਬੱਚੇ ਜਾਂਦੇ ਰਹਿੰਦੇ ਆ, ਬੱਚੇ ਦੱਸਦੇ ਆ। ਤੇ ਅਸੀਂ ਬਾਹਰਲਾ ਖਾਂਦੇ ਨਹੀਂ ਗੇ ਜੀ। ਡਾਕਟਰ ਨੇ ਮੇਰਾ ਤਾਂ ਤੁਹਾਨੂੰ ਪਤਾ ਹੀ ਆ, ਹੁਣ ਮੈਂ ਜਦੋਂ ਬਿਮਾਰ ਆ, ਮੇਰਾ ਤਾਂ ਬਿਲਕੁਲ ਇਹ ਤਲਿਆ ਹੋਇਆ ਬੰਦ ਕਰਿਆ ਹੋਇਆ ਡਾਕਟਰ ਨੇ, ਮੈਂ ਤਾਂ ਸਿੰਪਲ ਦਾਲ ਰੋਟੀ ਵਾਲੀ ਆ। ਤੇ ਫਿਰ ਆਪਾਂ ਜਾਣਾ ਹੀ ਕੀ ਕਰਨਾ, ਤੇ ਬਾਕੀਆਂ ਨੂੰ ਵੀ ਨਹੀਂ ਆਪਾਂ ਜਾਣ ਦੇਈਦਾ। ਜੁਝਾਰ ਉਹਨਾਂ ਨੂੰ ਵੀ ਮੈਂ ਕਹਿੰਦੀ ਹੁੰਦੀ ਆ ਵੀ ਨਾ ਘਰ ਦਾ ਖਾਣਾ ਖਾਓ, ਹਨਾ। ਤੇ ਇਹ ਸੀਗੀ ਆਪਣੀ ਛੋਟੀ ਜੀ ਗਰੋਸਰੀ ਤੇ ਛੋਟੀ ਜੀ ਸ਼ਾਪਿੰਗ। ਉਮੀਦ ਆ ਤੁਹਾਨੂੰ ਮੇਰੀਆਂ ਸਾਰੀਆਂ ਚੀਜ਼ਾਂ ਪਸੰਦ ਆਈਆਂ ਹੋਣਗੀਆਂ। ਮੇਰੀ ਚੁਆਇਸ ਦੱਸਿਓ ਵਧੀਆ ਆ ਜਾਂ ਘਟੀਆ ਆ, ਹਨਾ। ਤੇ ਖਾਣ ਪੀਣ ਵਾਲੇ ਦੇ ਮਾਮਲੇ 'ਚ ਤਾਂ ਸਾਰਿਆਂ ਦੇ ਘਰੇ ਇਹੀ ਦਾਲਾਂ ਸਬਜ਼ੀਆਂ ਆਉਂਦੀਆਂ ਨੇ, ਹਨਾ। ਆਹੀ ਆਹੀ ਦਾਲ ਚੀਨੀ ਸਾਰਾ ਕੁਝ ਇਹੀ ਚੱਲਦਾ। ਚਾਹ ਪੱਤੀ ਅਸੀਂ ਚਾਹ ਪੱਤੀ ਵਰਤਦੇ ਹਾਂ ਤਾਜ਼ਾ, ਜਿਹੜੀ ਤਾਜ਼ਾ ਬੋਲੇ ਚਾਹ ਪੱਤੀ ਆ ਉਹ ਵਰਤਦੇ ਹਾਂ। ਉਹ ਹਾਲੇ ਹੈਗੀ ਸੀਗੀ ਤਾਂ ਕਰਕੇ ਨਹੀਂ ਲਿਆਂਦੀ ਗੀ। ਤੇ ਜਿਹੜੀ ਜਿਹੜੀ ਚੀਜ਼ ਦੀ ਲੋੜ ਸੀ ਉਹ ਲਿਆਈ ਦੀ ਆ, ਫਾਲਤੂ ਰਾਸ਼ਨ ਆਪਾਂ ਕਦੇ ਨਹੀਂ ਚੱਕਿਆ। ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਕਮੈਂਟਸ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗਦੀ ਹੈ ਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਜ਼ਰੂਰ ਦਿਆ ਕਰੋ ਤੇ ਇੱਕ ਲਾਈਕ ਦਿਆ ਕਰੋ। ਇਹੀ ਪਾਵਰ ਆ, ਇਹਦੇ ਨਾਲ ਹੀ ਨਿੱਤ ਬਲੌਗ ਬਣਾਉਣ ਨੂੰ ਦਿਲ ਕਰਦਾ, ਜੀ ਕਰਦਾ ਪੂਰਾ ਦਿਨ ਕੈਮਰਾ ਔਨ ਰੱਖੀਏ। ਠੀਕ ਆ, ਇੱਕ ਕਮੈਂਟਸ ਤੁਹਾਡਾ ਇੰਨੀ ਪਾਵਰ ਦਿੰਦਾ। ਜੇ ਤੁਸੀਂ ਦੇਖ ਲਓ ਹੁਣ ਜੇ ਸੌ ਬੰਦਾ ਕਮੈਂਟਸ ਕਰੇ ਤਾਂ ਕਿੰਨੀ ਪਾਵਰ ਆ ਜਾਊਗੀ। ਇਹ ਪਾਵਰ ਆ ਇੱਕ ਕਮੈਂਟ ਤੁਹਾਡੀ, ਇੱਕ ਕਮੈਂਟ ਕੀਤਾ ਹੋਇਆ ਮੇਰੇ ਲਈ ਬਹੁਤ ਵੱਡੀ ਪਾਵਰ ਆ, ਪਤਾ ਨਹੀਂ ਦੋ ਹਜ਼ਾਰ ਵੋਲਟ ਪਾਵਰ ਆ। ਠੀਕ ਹੈ ਜੀ, ਤੇ ਚਲੋ ਜੀ ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਖੁਸ਼ ਰਹੋ।